ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਆਂ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ ਔਰ ਗੱਲਬਾਤ ਕਰਾਂਗੇ ਖਾਸ ਕਰਕੇ ਉਹਨਾਂ ਵਿਸ਼ਿਆਂ ਬਾਰੇ ਜਿਨ੍ਹਾਂ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਔਰ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਸੋ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਹਰਦੀਪ ਸੋਖੀ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣਾ। ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ।
ਸੋਖੀ ਸਰ, ਅਸੀਂ ਸਾਰੇ ਬੜੇ ਚੰਗੀ ਤਰ੍ਹਾਂ ਜਾਣਦੇ ਹਾਂ, ਇੰਟਰਨੈਟ ਨੇ ਸਾਰੀ ਦੁਨੀਆ ਨੂੰ ਬਦਲ ਕੇ ਰੱਖ ਦਿੱਤਾ। ਅਸੀਂ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਲੋਕਾਂ ਨਾਲ ਗੱਲਬਾਤ ਬੜੇ ਸੁਚਾਰੂ ਢੰਗ ਦੇ ਨਾਲ ਕਰ ਸਕਦੇ ਹਾਂ, ਪਰ ਉੱਥੇ ਜਿੱਥੇ ਇੰਟਰਨੈਟ ਦੇ ਬਹੁਤ ਸਾਰੇ ਫਾਇਦੇ ਨੇ, ਉੱਥੇ ਨੁਕਸਾਨ ਬੱਚਿਆਂ ਨੂੰ ਹੋ ਰਿਹਾ ਹੈ। ਲੱਗਦਾ ਕਿ ਜਿਵੇਂ ਇਹ ਆਸਟ੍ਰੇਲੀਆ ਦੇ ਵਿੱਚ ਬੈਨ ਹੋਇਆ ਸੀਗਾ ਔਰ ਹੁਣ ਫਰਾਂਸ ਦੇ ਵਿੱਚ ਵੀ ਇਸ ਦਾ ਕਹਿ ਸਕਦੇ ਇਸਤੇਮਾਲ ਤੇ ਬੈਨ ਹੋ ਚੁੱਕਾ ਹੈ। ਕਿਵੇਂ ਦੇਖਦੇ ਹੋ ਫੈਸਲੇ ਨੂੰ, ਕਿ ਸਹੀ ਲਿਆ ਗਿਆ ਫੈਸਲਾ?
ਦੇਖੋ, ਜਿਹੜਾ ਇੰਟਰਨੈਟ ਆ ਉਹ ਹਮੇਸ਼ਾ ਹੀ ਘਾਤਕ ਸਿੱਧ ਹੋਇਆ। ਜੇ ਲਗਾ ਲਓ ਵੀ ਆਪਣਾ 6 ਸਾਲ, 7 ਸਾਲ ਦਾ ਬੱਚਾ, ਉਹਦੇ ਹੱਥ 'ਚ ਫੋਨ ਆ, ਤਾਂ ਇਹਦਾ ਮਤਲਬ ਇਹ ਆ ਵੀ ਉਹ ਫੋਨ ਤੇ ਉੱਤੇ ਗਤੀਵਿਧੀਆਂ ਦੇਖ ਰਿਹਾ, ਵੀ ਕੋਈ ਨਾ ਕੋਈ ਸ਼ੈਤਾਨ ਤਿਆਰ ਹੋ ਰਿਹਾ। ਵੀ ਅੱਜ ਕੱਲ ਦੇ ਮਾਪੇ ਕੀ ਕਰਦੇ ਨੇ, ਰੋਟੀ ਖਵਾਉਣ ਵੇਲੇ ਬੱਚੇ ਨੂੰ ਫੋਨ ਲਾ ਕੇ ਦੇ ਦਿੰਦੇ ਨੇ ਤੇ ਉਹੀ ਆਦਤ ਉਹਨੂੰ ਵੱਡੇ ਹੋ ਕੇ ਪੈ ਜਾਂਦੀ ਆ ਵੀ ਮੈਂ ਪਹਿਲਾਂ ਫੋਨ ਦੇਖੂੰਗਾ, ਫਿਰ ਰੋਟੀ ਖਾਊਂਗਾ। ਕਿਤੇ ਨਾ ਕਿਤੇ ਜਿਹੜਾ ਅੱਜ ਫਰਾਂਸ ਦੇ ਵਿੱਚ ਇਹ ਫੈਸਲਾ ਲਿਆ ਗਿਆ ਸੰਸਦ ਦੇ ਵਿੱਚ ਕਿ ਜਿਹੜੇ 12 ਤੋਂ 17 ਸਾਲ ਦੇ ਬੱਚੇ ਨੇ ਫਰਾਂਸ 'ਚੋਂ, 90% ਇੰਟਰਨੈਟ ਯੂਜ਼ ਕਰਦੇ ਨੇ। ਉਹਨਾਂ ਨੇ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ। ਇਹ ਜਿਹੜੀ ਪਾਬੰਦੀ ਹੈ, ਇਹ ਆਸਟ੍ਰੇਲੀਆ ਦੇ ਵਿੱਚ ਲਗਾਈ ਸੀ ਪਹਿਲਾਂ। ਆਸਟ੍ਰੇਲੀਆ ਤੋਂ ਬਾਅਦ ਹੁਣ ਫਰਾਂਸ ਨੇ ਆਪਣੇ ਦੇਸ਼ ਦੇ ਵਿੱਚ ਆਪਣੇ ਬੱਚਿਆਂ ਦੇ ਉੱਤੇ ਪਾਬੰਦੀ ਲਗਾ ਦਿੱਤੀ। ਇੱਥੋਂ ਤੱਕ ਕਿ ਸਕੂਲ ਦੇ ਵਿੱਚ ਵੀ ਮੋਬਾਈਲ ਫੋਨ ਨਹੀਂ ਲੈ ਕੇ ਜਾ ਸਕਦੇ।
ਸੋਖੀ ਸਰ, ਲੱਗਦਾ ਕਿ ਬੱਚੇ ਜੇਕਰ ਇੰਟਰਨੈਟ ਦਾ ਇਸਤੇਮਾਲ ਨਹੀਂ ਕਰਨਗੇ ਔਰ ਜੋ ਘਟਨਾਵਾਂ ਬੱਚਿਆਂ ਦੇ ਵੱਲੋਂ ਉਹਨਾਂ ਨੂੰ ਅੰਜਾਮ ਦਿੱਤਾ ਜਾਂਦਾ, ਕਿਤੇ ਨਾ ਕਿਤੇ ਉਹ ਘਟ ਸਕਦੀਆਂ ਨੇ। ਮੇਰੇ ਕਹਿਣ ਦਾ ਮਤਲਬ ਹੈ ਕਿ ਕ੍ਰਾਈਮ ਸਿਚੁਏਸ਼ਨਸ ਜਾਂ ਬੱਚੇ ਨੇ ਜਿਹੜੇ ਕਿਸ ਤਰੀਕੇ ਦੇ ਨਾਲ ਇੰਟਰਨੈਟ ਦਾ ਗਲਤ ਇਸਤੇਮਾਲ ਕਰਦੇ ਨੇ।
ਦੇਖੋ, ਜਿਹੜਾ ਬੱਚੇ ਦਾ ਦਿਮਾਗ ਹੁੰਦਾ, ਉਹ ਬੜਾ ਨਾਜ਼ੁਕ ਦਿਮਾਗ ਹੁੰਦਾ। ਡਾਕਟਰ ਵੀ ਅਕਸਰ ਇਹ ਕਹਿੰਦੇ ਹੁੰਦੇ ਨੇ ਕਿ ਜਿਹੜਾ 2 ਸਾਲ ਦਾ ਬੱਚਾ ਜਾਂ 3 ਸਾਲ ਦਾ ਬੱਚਾ, ਉਹਨੂੰ ਆ ਫਿਲਮੀ ਦੁਨੀਆ ਜਾਂ ਟੀਵੀ ਦੇ ਰੰਗਾਂ ਤੋਂ ਦੂਰ ਰੱਖਿਆ ਜਾਵੇ ਤਾਂ ਇਹਦੇ ਲਈ ਬਹੁਤ ਵਧੀਆ ਹੋਊਗਾ, ਕਿਉਂਕਿ ਉਦੋਂ ਤਾਂ ਦਿਮਾਗ ਵਿਕਸਿਤ ਨਹੀਂ ਹੋਇਆ ਹੁੰਦਾ। ਅਸੀਂ ਉਹਨੂੰ ਛੋਟੀ ਦੁਨੀਆ ਦੇ ਦਿਖਾਉਣ ਲੱਗ ਜਾਂਦੇ ਹਾਂ ਟੀਵੀ ਤੇ, LED ਤੇ ਲਗਾ ਕੇ, ਉਹਦੇ ਕਰਕੇ ਉਹਦਾ ਦਿਮਾਗ ਉਦਾਂ ਹੀ ਡਿਵੈਲਪ ਹੋ ਜਾਂਦਾ ਕਿ ਵੀ ਹਾਂ, ਇਹ ਵੀ ਇੱਕ ਦੁਨੀਆ ਵਾ।
ਇਹ ਵੀ ਇੱਕ ਦੁਨੀਆ ਜੀ।
ਵੀ ਫਿਰ ਉਹ ਫੋਨ ਤੇ ਗੇਮਾਂ ਦੇਖਣ ਲੱਗ ਜਾਂਦਾ, ਗੇਮਾਂ ਦੇਖਦਾ ਦੇਖਦਾ ਫਿਰ ਉਹ ਸਾਈਬਰ ਕ੍ਰਾਈਮ ਵੱਲ ਨੂੰ ਵੱਧਦਾ ਜਾਂਦਾ ਕਿ ਜੀ ਮੈਂ ਆਹ ਵੈਬ ਸੀਰੀਜ਼ ਦੇਖੀ, ਪੜ੍ਹਾਈ 'ਚ ਵੀ ਉਹਦਾ ਧਿਆਨ ਨਹੀਂ ਜਾਂਦਾ। ਕਿਤੇ ਨਾ ਕਿਤੇ ਘਾਤਕ ਸਾਬਤ ਹੁੰਦਾ। ਮੈਂ ਤਾਂ ਇਹ ਵੀ ਕਹਿੰਦਾ ਵੀ ਇੰਡੀਆ 'ਚ ਵੀ ਕਾਨੂੰਨ ਹੋਣਾ ਚਾਹੀਦਾ।
ਹੋਣਾ ਚਾਹੀਦਾ ਜੀ।
ਜੀ, ਵੀ ਜਿਹੜੇ ਛੋਟੇ ਬੱਚੇ ਨੇ, 18 ਸਾਲ ਤੋਂ ਥੱਲੇ ਵਾਲੇ ਨੇ, ਉਹਨਾਂ ਨੂੰ ਫੋਨ ਨਾ ਦਿੱਤਾ ਜਾਵੇ।
ਜੀ ਬਿਲਕੁਲ। ਸੋ ਜਿੱਥੇ ਇੰਟਰਨੈਟ ਦੇ ਬਹੁਤ ਸਾਰੇ ਫਾਇਦੇ ਨੇ, ਇੰਟਰਨੈਟ ਦੇ ਉਨੇ ਹੀ ਜ਼ਿਆਦਾ ਨੁਕਸਾਨ ਵੀ ਨੇ। ਬਹੁਤ ਸਾਰੇ ਬੱਚੇ ਨੇ ਜਿਹੜੇ ਇੰਟਰਨੈਟ ਦੀ ਮਦਦ ਦੇ ਨਾਲ, YouTube ਦੀ ਮਦਦ ਦੇ ਨਾਲ ਆਪਣੇ ਸੁਪਨਿਆਂ ਨੂੰ ਸਾਕਾਰ ਕਰ ਚੁੱਕੇ ਨੇ। ਕੋਈ ਡਾਕਟਰ ਦੀ ਪੜ੍ਹਾਈ ਕਰਦਾ ਹੈ, ਕੋਈ ਇੰਜੀਨੀਅਰ ਬਣਨਾ ਸਿੱਖਦਾ ਹੈ। ਪਰ ਮੈਨੂੰ ਲੱਗਦਾ ਹੈ ਕਿ ਸਭ ਤੋਂ ਜ਼ਿਆਦਾ ਰੋਲ ਇੱਥੇ ਮਾਪਿਆਂ ਦਾ ਹੁੰਦਾ। ਮਾਪਿਆਂ ਨੂੰ ਬੱਚਿਆਂ ਦੇ ਗਤੀਵਿਧੀਆਂ ਤੇ ਧਿਆਨ ਦੇਣ ਦੀ ਲੋੜ ਹੈ, ਰੱਖਣ ਦੀ ਲੋੜ ਹੈ।
ਕਿ ਉਹਨਾਂ ਦੇ ਬੱਚੇ ਕਿੰਨਾ ਕੁ ਸਕਰੀਨ ਟਾਈਮ ਦਾ ਇਸਤੇਮਾਲ ਕਰਦੇ ਨੇ ਜਾਂ ਫਿਰ ਆਪਣੇ ਮੋਬਾਈਲ ਫੋਨ ਤੇ ਕੀ ਦੇਖਦੇ ਨੇ। ਸੋ ਭਾਰਤ ਦੇ ਵਿੱਚ ਵੀ ਅਜਿਹਾ ਕਾਨੂੰਨ ਹੋਣਾ ਚਾਹੀਦਾ ਕਿ ਨਹੀਂ? ਜੋ ਸਾਡੇ ਦਰਸ਼ਕ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਆਪਣੀ ਰਾਏ ਹੈ ਜਿਹੜੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣ। ਸੋ ਅਗਲੇ ਵਿਸ਼ੇ ਤੇ ਗੱਲ ਕਰਦੇ ਹਾਂ ਸੋਖੀ ਸਰ। ਆਮ ਤੌਰ ਤੇ ਘਰਾਂ ਦੇ ਵਿੱਚ ਅਸੀਂ ਨੌਕਰ ਰੱਖ ਲੈਂਦੇ ਹਾਂ ਔਰ ਸਾਨੂੰ ਲੱਗਦਾ ਹੈ ਕਿ ਅਸੀਂ ਨੌਕਰਾਂ ਦੀ ਮਦਦ ਦੇ ਨਾਲ ਆਪਣਾ ਮਾਨਸਿਕ ਤਣਾਅ ਘੱਟ ਕਰ ਸਕਦੇ ਹਾਂ, ਆਪਣਾ ਕਹਿ ਸਕਦੇ ਹਾਂ ਸਰੀਰਕ ਤਣਾਅ ਘੱਟ ਕਰ ਸਕਦੇ ਹਾਂ, ਸਾਡੀ ਥਕਾਵਟ ਘੱਟ ਹੁੰਦੀ ਹੈ। ਪਰ ਲੱਗਦਾ ਹੈ ਕਿ ਜਦੋਂ ਚੋਰਾਂ ਦੇ ਵੱਲੋਂ ਵੱਡੇ ਵੱਡੇ ਡਾਕੇ ਮਾਰੇ ਜਾਂਦੇ ਨੇ, ਕਰੋੜਾਂ ਦੀ ਚੋਰੀ ਕਰ ਲਈ ਜਾਂਦੀ ਹੈ, ਤਾਂ ਉਸ ਵੇਲੇ ਉਸ ਮਕਾਨ ਦੇ ਮਾਲਕ ਨੇ ਜਿਹੜੇ, ਉਹਨਾਂ ਤੇ ਕੀ ਬੀਤੀ ਹੋਏਗੀ। ਅਜਿਹਾ ਹੀ ਹੋਇਆ ਜਦੋਂ 18 ਕਰੋੜ ਦੀ ਚੋਰੀ ਹੋਈ ਹੈ। ਇਸ ਤੋਂ ਬਾਅਦ ਤੁਸੀਂ ਇਸ ਵਿਸ਼ੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜਾ ਇਹ ਮਾਮਲਾ ਹੈ, ਬੈਂਗਲੁਰੂ ਦਾ ਮਾਮਲਾ ਵੀ ਕਿਹਾ ਜਾਂਦਾ ਵੀ ਜਿਹੜਾ ਇਹ ਮਾਮਲਾ ਹੈ 25 ਜਨਵਰੀ ਦੀ ਰਾਤ ਦਾ ਮਾਮਲਾ, ਜਿੱਥੇ ਇੱਕ ਪੂਰਾ ਪਰਿਵਾਰ, ਤਾਏ ਚਾਚਿਆਂ ਦਾ ਪੂਰਾ ਪਰਿਵਾਰ ਹੁੰਦਾ, ਉਹ ਰਿਸੈਪਸ਼ਨ ਪਾਰਟੀ ਤੇ ਗਿਆ ਹੁੰਦਾ। ਪਿੱਛੋਂ ਨੇਪਾਲੀ ਜੋੜਾ ਜਿਹੜਾ ਕਿ ਇਹਨਾਂ ਦਾ ਖਾਣ ਪੀਣ ਦੇਖਦਾ, ਰੋਟੀ ਵਗੈਰਾ ਬਣਾਉਂਦਾ, ਤੇ ਜਿਹੜੇ ਸਫਾਈ ਵਾਲੇ ਕਰਮਚਾਰੀ ਹੁੰਦੇ ਨੇ ਦੋ, ਉਹ ਟੋਟਲ 4 ਤੋਂ 5 ਨੌਕਰਾਂ ਨੇ ਘਰ ਦੀ ਤੀਸਰੀ ਮੰਜ਼ਿਲ ਤੇ ਚੋਰੀ ਕੀਤੀ। ਚੋਰੀ ਵੀ ਕਾਹਦੀ ਕੀਤੀ? ਦੇਖੋ, ਉਹਨਾਂ ਨੂੰ ਵੀ ਪਤਾ ਵੀ ਜੇ ਅਸੀਂ ਕਾਗਜ਼ ਚੱਕਾਂਗੇ ਪ੍ਰਾਪਰਟੀ ਦੇ ਤਾਂ ਅਸੀਂ ਫਸ ਜਾਂਗੇ, ਵੀ ਅਸੀਂ ਥੋੜਾ ਮੋਟਾ ਸਮਾਨ ਚੱਕਾਂਗੇ, ਫੋਨ ਚੱਕਾਂਗੇ ਤਾਂ ਵੀ ਫਸ ਜਾਂਗੇ। ਉਹ ਸੋਨਾ ਚਾਂਦੀ ਲੈ ਗਏ। ਤਕਰੀਬਨ ਲਾ ਲਓ ਵੀ 115 ਕਿਲੋ ਸੋਨਾ ਚਾਂਦੀ ਲੈ ਗਏ, ਵੀ ਜਿਹਦੀ ਕੀਮਤ ਅੱਜ ਦੇ ਡੇਟ ਦੇ ਵਿੱਚ 18 ਕਰੋੜ ਰੁਪਈਆ ਵਾ।
ਜੀ।
ਜੀ, ਵੀ ਦੇਖੋ, ਅਸੀਂ ਅਕਸਰ ਲੋਕਾਂ ਨੂੰ ਅਪੀਲ ਆਪਣੇ ਮਾਧਿਅਮ ਰਾਹੀਂ ਕਰਦੇ ਹੁੰਨੇ ਆ ਕਿ ਜਦੋਂ ਵੀ ਤੁਸੀਂ ਕੋਈ ਨੌਕਰ ਚਾਕਰ ਰੱਖਣਾ ਤਾਂ ਉਹਦੀ ਵੈਰੀਫਿਕੇਸ਼ਨ ਪੁਲਿਸ ਨੂੰ ਜ਼ਰੂਰ ਦਿਓ।
ਜੀ ਬਿਲਕੁਲ, ਜ਼ਰੂਰ ਕਰਵਾਉਣੀ ਚਾਹੀਦੀ।
ਜੀ ਜਿਹੜਾ ਉਹ ਨੇਪਾਲੀ ਜੋੜਾ ਤੇ ਜਿਹੜੇ ਦੋ ਮੁਲਜ਼ਮ ਹੋਰ ਨੇ, ਉਹ ਹੁਣ ਰਫੂ ਚੱਕਰ ਹੋ ਚੁੱਕੇ ਨੇ।
ਜੀ, ਅਸਲ ਲੱਗਦਾ ਕਿ ਘਰ ਦੇ ਵਿੱਚ ਨੌਕਰ ਰੱਖਣ ਤੋਂ ਪਹਿਲਾਂ ਸਾਨੂੰ ਉਹਨਾਂ ਦਾ ਆਇਡੈਂਟੀਟੀ ਕਾਰਡ ਚੈੱਕ ਕਰ ਲੈਣਾ ਚਾਹੀਦਾ, ਜਿਵੇਂ ਆਧਾਰ ਕਾਰਡ ਹੋ ਗਿਆ, ਕੁਛ ਏਦਾਂ।
ਜੀ, ਦੇਖੋ, ਇਹੀ ਹੈ ਨਾ, ਇਹ 4-5 ਦਿਨ ਪਹਿਲਾਂ ਵੀ ਆਪਾਂ ਜੇ ਖਬਰ ਪਿੱਛੇ ਦੇਖੀਏ ਤਾਂ ਇਦਾਂ ਦੀ ਇੱਕ ਇਨਸੀਡੈਂਟ ਆਇਆ ਸੀ। ਇੱਕ ਨੌਕਰ ਰਾਣੀ ਸੀ ਜੋ ਪੂਰੇ ਪਰਿਵਾਰ ਨੂੰ ਰੋਟੀ ਬਣਾ ਕੇ ਖਵਾਉਂਦੀ ਸੀ। ਉਹ ਜਿਹੜਾ ਪੂਰਾ ਪਰਿਵਾਰ ਆ, ਉਹ ਕਦੇ ਠੀਕ ਨਹੀਂ ਸੀ ਰਹਿੰਦਾ। ਜਦੋਂ ਉਹ ਡਾਕਟਰ ਕੋਲੇ ਜਾਂਦੇ ਸੀ ਤਾਂ ਉਹ ਕਹਿੰਦੇ ਸੀ ਵੀ ਕੋਈ ਨਾ ਕੋਈ ਬਿਮਾਰੀ ਦਾ ਤੁਹਾਨੂੰ ਇਨਫੈਕਸ਼ਨ ਦਿਨ ਬ ਦਿਨ ਵੱਧ ਰਹੀ ਆ। ਪਰ ਜਦੋਂ ਉਹਨਾਂ ਨੇ ਵੀ ਚਲਾਕੀ ਦਿਖਾਈ, ਪਰਿਵਾਰ ਨੇ ਉੱਥੇ ਕੈਮਰਾ ਲਗਾਤਾ ਰਸੋਈ ਦੇ ਵਿੱਚ। ਜਦੋਂ ਉਹ ਦੇਖ ਕੇ ਹੈਰਾਨ ਰਹਿ ਗਏ ਵੀ ਉਹ ਆਪਣੇ ਯੂਰੀਆ ਦੇ ਰਾਹੀਂ ਆਟਾ ਗੁੰਨ ਰਹੀ ਸੀ, ਆਟਾ ਗੁੰਨ ਕੇ ਉਹਨਾਂ ਨੂੰ ਉਹੀ ਖਵਾ ਰਹੀ ਸੀ ਤੇ ਉਹ ਬੜੇ ਸ਼ੌਕ ਦੇ ਨਾਲ ਰੋਟੀਆਂ ਖਾ ਰਹੇ ਸੀ। ਫਿਰ ਉਹਨੂੰ ਮੌਕੇ ਤੇ ਫੜਿਆ, ਫਿਰ ਉਹਨੂੰ ਪੁਲਿਸ ਨੂੰ ਫੜਾਇਆ।
ਜੀ ਬਿਲਕੁਲ।
ਵੀ ਦੇਖੋ, ਕਿੰਨਾ ਚਾਰ ਪੈਸਿਆਂ ਪਿੱਛੇ ਵੀ ਨੌਕਰ ਆਹ ਚੀਜ਼ ਕਰ ਜਾਂਦੇ ਨੇ।
ਜੀ ਬਿਲਕੁਲ। ਸੋ ਘਰ ਦੇ ਵਿੱਚ ਨੌਕਰ ਰੱਖਣ ਤੋਂ ਪਹਿਲਾਂ ਚੰਗੇ ਤਰੀਕੇ ਦੇ ਨਾਲ ਉਹਨਾਂ ਦੀ ਜਾਂਚ ਪੜਤਾਲ ਕਰਵਾ ਲੈਣੀ ਚਾਹੀਦੀ ਹੈ, ਆਇਡੈਂਟੀਟੀ ਕਾਰਡ ਚੈੱਕ ਕਰ ਲੈਣਾ ਚਾਹੀਦਾ ਤਾਂ ਕਿ ਕੱਲ ਨੂੰ ਕੋਈ ਵੀ ਅਣਸੁਖਾਵੀਂ ਘਟਨਾ ਜਿਹੜੀ ਉਹ ਨਾ ਵਾਪਰ ਸਕੇ। ਸੋ ਅਗਲੇ ਵਿਸ਼ੇ ਤੇ ਗੱਲ ਕਰਦੇ ਹਾਂ। ਸੋਖੀ ਸਰ, ਜੇਕਰ ਕਰੋਨਾ ਦੀ ਗੱਲ ਕਰੀਏ, ਕਰੋਨਾ ਵਾਇਰਸ ਮੈਨੂੰ ਲੱਗਦਾ ਹੈ ਕਿ ਸਾਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਸੀ, ਚਾਹੇ ਉਹ ਸਰੀਰਕ ਤੌਰ ਤੇ ਹੋਵੇ, ਚਾਹੇ ਫਿਰ ਆਰਥਿਕ ਤੌਰ ਤੇ ਹੋਵੇ, ਕਿਉਂਕਿ ਲੋਕਡਾਊਨ ਲੱਗਿਆ ਸੀ। ਔਰ ਇੱਕ ਹੋਰ ਵਾਇਰਸ ਹੈ ਜਿਹੜਾ ਇਸ ਵੇਲੇ ਦਸਤਕ ਦੇ ਰਿਹਾ ਔਰ ਉਹ ਵਾਇਰਸ ਦਾ ਨਾਮ ਹੈ NIPAH ਵਾਇਰਸ। ਕਿੰਨੇ ਲੋਕਾਂ ਨੂੰ ਸ਼ਿਕਾਰ ਬਣਾਇਆ, ਕਿਵੇਂ ਉਸ ਤੋਂ ਬਚ ਸਕਦੇ ਹਾਂ ਔਰ ਕੀ ਉਸ ਦੇ ਲੱਛਣ ਨੇ, ਸਾਡੇ ਦਰਸ਼ਕਾਂ ਨੂੰ ਇਸ ਬਾਰੇ ਥੋੜਾ ਜਾਣਕਾਰੀ ਦਿਓ।
ਦੇਖੋ, ਸਾਡੀ ਤਾਂ ਇਹੀ ਅਪੀਲ ਆ ਵੀ ਪ੍ਰਮਾਤਮਾ ਅੱਗੇ ਵੀ ਜਿਹੜੇ ਵਾਇਰਸ ਨੇ ਇਹ ਆਪਣੇ ਉੱਥੇ ਹੀ ਰਹਿਣ ਜਿੱਥੋਂ ਆਉਂਦੇ ਨੇ, ਵੀ ਇਹ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਨਾ ਹੀ ਆਉਣ, ਕਿਉਂਕਿ ਇਹਦੇ ਆਉਣ ਨਾਲ ਦੇਖੋ ਜਿਹੜਾ ਛੋਟੇ ਵਰਗ ਦੇ ਲੋਕ ਨੇ, ਲਾ ਲਓ ਵੀ ਜਿਹਨੇ ਦਿਨ ਦੀ ਦਿਹਾੜੀ ਕਰਕੇ ਰਾਤ ਨੂੰ ਰੋਟੀ ਖਾਣੀ ਆ, ਉਹਦੀ ਰੋਟੀ ਛੁੱਟ ਜਾਂਦੀ ਆ, ਲੋਕਡਾਊਨ ਲੱਗ ਜਾਂਦਾ।
ਛੁੱਟ ਜਾਂਦੀ ਹੈ।
ਜਿਨ੍ਹਾਂ ਨੇ ਘਰ 'ਚ ਬੈਠੇ ਰਹਿੰਦੇ ਨੇ ਕਾਮੇ ਬੰਦੇ, ਉਹਨਾਂ ਨੇ ਬਾਹਰ ਨਿਕਲ ਨਹੀਂ ਹੁੰਦਾ, ਕੰਮ ਮਿਲਣਾ ਨਹੀਂ। ਦੇਖੋ, WHO ਨੇ ਚਿੰਤਾ ਤਾਂ ਜਤਾਈ ਆ ਵੀ ਜਿਹੜਾ ਕਰੋਨਾ ਵਾਇਰਸ ਆ, ਕਰੋਨਾ ਵਾਇਰਸ ਪੂਰੀ ਤਰ੍ਹਾਂ ਹਲੇ ਖਤਮ ਨਹੀਂ ਹੋਇਆ। ਹਲੇ ਉੱਥੋਂ ਤਾਂ ਲੋਕ ਨਿਕਲੇ ਨਹੀਂ। ਹੁਣ ਇੱਕ NIPAH ਵਾਇਰਸ ਆ, ਉਹ ਆਉਣ ਦੀ ਤਿਆਰੀ 'ਚ ਆ। ਉਹ ਤੁਹਾਨੂੰ ਇੰਡੀਆ 'ਚ ਐਂਟਰੀ ਹੋ ਚੁੱਕੀ ਆ ਉਹਦੀ। ਪੱਛਮ ਬੰਗਾਲ ਦੇ ਵਿੱਚ ਜਿਹੜੇ ਪੰਜ ਮਰੀਜ਼ ਪਾਏ ਗਏ ਨੇ। ਵੀ ਜਿਹੜਾ ਇਹ ਵਾਇਰਸ ਆ, ਇਹ ਪਹਿਲਾਂ 1998 ਦੇ ਵਿੱਚ ਆਇਆ ਸੀ ਮਲੇਸ਼ੀਆ ਦੇ ਵਿੱਚ। ਤੇ ਇਹ ਜਿਹੜਾ ਵਾਇਰਸ ਆ, ਇਹ ਫੈਲਦਾ ਕਿਵੇਂ ਆ? ਜਾਨਵਰਾਂ ਤੋਂ।
ਜਾਨਵਰਾਂ
ਜੀ, ਚਮਗਿੱਦੜ ਜਾਨਵਰ ਆ। ਹੁਣ ਉਹਨੇ ਕੀ ਕਰਨਾ, ਉਹਨੇ ਕਿਸੇ ਫਲ ਨੂੰ ਟੱਚ ਕਰਤਾ ਜਾਂ ਬਾਈਟ ਕਰ ਲਿਆ, ਉਹ ਮਨੁੱਖ ਨੇ ਖਾਣਾ, ਚਾਹੇ ਉਹ ਧੋ ਕੇ ਖਾ ਲਵੇ, ਜਿਵੇਂ ਮਰਜ਼ੀ ਖਾ ਲਵੇ, ਉਹ ਉਹਦੇ ਨਾਲ ਫੈਲ ਜਾਣਾ। ਤੇ ਸੂਰਾਂ 'ਚ ਪਾਇਆ ਜਾਂਦਾ, ਕਿਉਂਕਿ ਉੱਥੋਂ ਦੇ ਜਿਹੜੇ ਸ਼ੌਕੀਨ ਲੋਕ ਨੇ ਮਲੇਸ਼ੀਆ, ਸਿੰਗਾਪੁਰ ਦੇ, ਉਹ ਖਾਂਦੇ ਹੀ ਆਹ ਚੀਜ਼ਾਂ ਨੇ। ਤੇ ਉੱਥੇ ਜਦੋਂ ਇਹ ਫੈਲਿਆ ਤਾਂ 300 ਤੋਂ ਵੱਧ ਬੰਦੇ ਮਰੇ ਸੀਗੇ।
ਜੀ, ਉਸ ਟਾਈਮ।
ਤੇ ਹਾਂਜੀ, ਤੇ 10 ਲੱਖ ਸੂਰ ਮਾਰੇ ਗਏ ਸੀ ਉਦੋਂ। ਜੀ, ਤੇ WHO ਨੇ ਇਹ ਕਿਹਾ ਕਿ ਦੇਖੋ ਵੀ ਹਲੇ ਬੰਗਾਲ ਦੇ ਵਿੱਚ ਇਹਦੀ ਐਂਟਰੀ ਹੋਈ ਆ, ਵੀ ਆਪਾਂ ਕਿਵੇਂ ਨਾ ਕਿਵੇਂ ਇਹਨੂੰ ਆਪਾਂ ਸਾਂਭ ਸਕਦੇ ਆ, ਵੀ ਜ਼ਿਆਦਾ ਭੀੜ 'ਚ ਨਹੀਂ ਜਾਣਾ, ਵੀ ਆਪਣੇ ਮੂੰਹ ਤੇ ਮਾਸਕ ਪਾ ਕੇ ਰੱਖੋ ਤੇ ਹਰੇਕ 2 ਘੰਟੇ ਬਾਅਦ ਸੈਨੀਟਾਈਜ਼ਰ ਦੇ ਨਾਲ ਹੱਥ ਧੋਵੋ ਆਪਣੇ।
ਹੱਥ ਧੋਣੇ ਚਾਹੀਦੇ ਆ।
ਜੀ।
ਸੋ ਬਿਲਕੁਲ ਲੱਗਦਾ ਕਿ ਵਾਇਰਸ ਕਰੋਨਾ ਤੋਂ ਵੀ ਜ਼ਿਆਦਾ ਖਤਰਨਾਕ ਹੋ ਸਕਦਾ ਹੈ, ਕਿਉਂਕਿ ਕਰੋਨਾ ਵਾਇਰਸ ਜਿਸ ਤਰੀਕੇ ਦੇ ਨਾਲ ਫੈਲਦਾ ਸੀ, ਪਰ ਇਹ ਜਾਨਵਰਾਂ ਤੋਂ ਫੈਲਦਾ। ਸੋ ਲੱਗਦਾ ਕਿ ਸਾਡੇ ਲੋਕਾਂ ਨੂੰ, ਸਾਡੇ ਦਰਸ਼ਕਾਂ ਨੂੰ ਜਾਂ ਕਹਿ ਸਕਦੇ ਹਾਂ ਕਿ ਭਾਰਤੀਆਂ ਨੂੰ ਕੋਈ ਵੀ ਫਲ ਫਰੂਟ ਖਾਣ ਤੋਂ ਪਹਿਲਾਂ ਉਹਨੂੰ ਚੰਗੀ ਤਰ੍ਹਾਂ ਵਾਸ਼ ਕਰ ਲੈਣਾ ਚਾਹੀਦਾ, ਧੋ ਲੈਣਾ ਚਾਹੀਦਾ।
ਜੀ, ਦੇਖੋ, ਇੱਕ ਤੁਹਾਨੂੰ ਇਹਦੀਆਂ ਮੈਂ ਨਿਸ਼ਾਨੀਆਂ ਵੀ ਦੱਸ ਦੇਵਾਂ। ਜਦੋਂ ਇਹ ਕਿਸੇ ਮਨੁੱਖ ਨੂੰ ਹੁੰਦਾ, ਪਹਿਲਾਂ ਤਾਂ ਇਹ ਮਨੁੱਖ ਤੋਂ ਮਨੁੱਖ ਇਹ ਘੱਟੋ ਘੱਟ 10 ਮਿੰਟ ਦਾ ਸਮਾਂ ਲੈਂਦਾ। ਵੀ ਜਦੋਂ ਇਹਨੇ ਐਂਟਰ ਹੋਣਾ, ਜੋ ਆਪਾਂ ਨੂੰ ਪਤਾ ਕਿੱਦਾਂ ਲੱਗਣਾ? ਆਪਾਂ ਨੂੰ ਪਤਾ ਉਦੋਂ ਲੱਗਣਾ ਜਦੋਂ ਦਿਮਾਗ ਦੇ ਵਿੱਚ ਸੋਜਾ ਪੈ ਗਿਆ। ਤੇ ਇਹਦੇ ਆਉਣ ਦੇ ਨਾਲ ਬੰਦਾ ਕੋਮਾ 'ਚ ਵੀ ਜਾ ਸਕਦਾ। ਵੀ ਇਹ ਨਹੀਂ ਹੈਗਾ ਵੀ ਬੰਦਾ ਇੱਥੇ ਬਿਮਾਰ ਹੋ ਜਾਊਗਾ ਜਾਂ ਖੰਘ ਹੋਊਗੀ ਜਾਂ ਜ਼ੁਕਾਮ ਹੋਊਗਾ। ਕਿਉਂਕਿ ਕਰੋਨਾ ਦੇ ਟਾਈਮ ਇਹ ਹੁੰਦਾ ਸੀ ਵੀ ਜਿਹਨੂੰ ਗਲੇ ਨੂੰ ਰੇਸ਼ਾ ਆ ਗਿਆ ਜਾਂ ਜ਼ੁਕਾਮ ਹੋ ਗਿਆ, ਉਹਨੂੰ ਕਹਿ ਦਿੰਦੇ ਸੀ ਵੀ ਤੈਨੂੰ ਕਰੋਨਾ ਹੋ ਗਿਆ।
ਹੁਣ ਇਹਦੇ ਵਿੱਚ ਤਾਂ ਜਦੋਂ ਦਿਮਾਗ ਨੇ ਕੰਮ ਕਰਨਾ ਹੀ ਬੰਦ ਕਰਤਾ, ਜਦੋਂ ਮਨੁੱਖ ਕੋਮਾ 'ਚ ਚਲਿਆ ਗਿਆ, ਤੇ ਉਦੋਂ ਹੀ ਪਤਾ ਲੱਗਣਾ ਵੀ ਉਦੋਂ ਇਹ ਫੈਲ ਗਿਆ ਵਾਇਰਸ।
ਜੀ ਬਿਲਕੁਲ। ਸੋ ਜਿਸ ਤਰੀਕੇ ਦੇ ਨਾਲ ਕਰੋਨਾ ਵਾਇਰਸ ਦੇ ਸਿੰਪਟਮ ਸੀ, ਕਰੋਨਾ ਵਾਇਰਸ ਦੇ ਲੱਛਣ ਸੀ, ਉਸੇ ਤਰੀਕੇ ਦੇ ਨਾਲ NIPAH ਵਾਇਰਸ ਦੇ ਜਿਹੜੇ ਅਲੱਗ ਤੋਂ ਲੱਛਣ ਪਾਏ ਜਾਂਦੇ ਨੇ, ਯਾਨੀ ਕਿ ਦਿਮਾਗ ਦੇ ਵਿੱਚ ਸੋਜਾ ਆਉਣਾ, ਤੇ ਇਸ ਦੇ ਨਾਲ ਹੀ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਕੋਈ ਮਰੀਜ਼ ਹੈ ਜਿਹੜਾ ਉਹ ਕੋਮਾ ਦੇ ਵਿੱਚ ਵੀ ਜਾ ਸਕਦਾ ਹੈ। ਸੋ ਜੇਕਰ ਤੁਹਾਨੂੰ ਵੀ ਇਸ ਤਰੀਕੇ ਦੇ ਲੱਛਣ ਦੇਖਣ ਨੂੰ ਮਿਲਦੇ ਨੇ ਤਾਂ ਤੁਰੰਤ ਡਾਕਟਰੀ ਜਾਂਚ ਹੈ ਜਿਹੜੀ ਉਹ ਕਰਵਾਉਣੀ ਚਾਹੀਦੀ ਹੈ। ਸੋ ਅੱਜ ਦੇ ਪ੍ਰੋਗਰਾਮ ਚ ਇੰਨਾ ਹੀ, ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ ਜੀ।